ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ। ਅੱਜ ਜਾ ਰਹੇ ਹਾਂ ਅਸੀਂ ਕੰਮ ਦੇ ਸਿਲਸਿਲੇ 'ਚ ਸਮਰਾਲੇ, ਖਮਾਣੋ, ਮੋਰਿੰਡਾ। ਆਹ ਨਹਿਰ ਨਾਲੋਂ ਨਾਲ ਆ ਮਣੀ ਸਿੰਘ ਬੈਠਾ ਪਿੱਛੇ, ਆ ਭਰਾ ਬੈਠਾ ਸਾਡਾ। ਅੱਗੇ ਤੁਹਾਨੂੰ ਕਰਾਉਂਦੇ ਆ ਵਧੀਆ ਥਾਂ ਦੇ ਦਰਸ਼ਨ ਦਿਦਾਰੇ। ਉਹ ਅੱਗੇ ਆ ਗਿਆ ਸ਼ਿਮਲਾਪੁਰੀ। ਗੁਰੂ ਨਾਨਕ ਕਲੋਨੀ ਆ ਗਈ। ਜੇਲ ਰੋਡ ਆ ਗਈ। ਆ ਸ਼ਿਮਲਾਪੁਰੀ ਵਾਲਾ ਪੁਲ ਚੜਨ ਲੱਗੇ ਆ। ਖਾਲਸਾ। ਲੋ ਜੀ, ਅਸੀਂ ਪਹੁੰਚ ਗਏ ਕੰਮਾਂ ਤੇ। ਸਾਹਨੇਵਾਲ ਰੋਡ, ਸਾਹਨੇਵਾਲ ਆਉਣ ਲੱਗਾ ਜੀ ਧਰਮਿੰਦਰ ਦਾ ਜੱਦੀ ਪਿੰਡ। ਤੁਹਾਨੂੰ ਆ ਆ ਗਿਆ ਗੁਰਦੁਆਰਾ ਨਾਲੇ ਰੇੜੂ ਸਾਹਿਬ ਮਹਾਰਾਜ ਦਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਵਾਹਿਗੁਰੂ। ਆਹ ਰੇੜੂ ਸਾਹਿਬ ਗੁਰਦੁਆਰਾ ਜੀ, ਤੁਹਾਨੂੰ ਦਰਸ਼ਨ ਕਰਾਏ ਪਹਿਲਾਂ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ ਵਾਹਿਗੁਰੂ, ਸਰਬੱਤ ਦਾ ਭਲਾ ਕਰੀ ਵਾਹਿਗੁਰੂ, ਸਰਬੱਤ ਦਾ ਭਲਾ ਕਰੀ। ਆ ਆ ਗਏ ਜੀ ਅੱਗੇ ਸਾਹਨੇਵਾਲ ਦਾ ਗੇਟ। ਕਿੱਧਰ ਆ ਰਹੇ ਆ ਭਾਈ? ਆ ਹੁਣ ਅਸੀਂ ਮੁੜਨ ਲੱਗੇ ਆ ਘੋੜੇ ਵੱਲ ਨੂੰ, ਕੁਹਾੜਾ। ਆ ਬੈਠਾ ਵੀਰਾ ਸਾਡਾ। ਉੱਨੀ ਅਗਸਤ ਦੋ ਹਜ਼ਾਰ ਪੱਚੀ, ਕੁਹਾੜਾ ਤਿੰਨ ਕਿਲੋਮੀਟਰ, ਮਾਛੀਵਾੜਾ ਬਾਈ ਕਿਲੋਮੀਟਰ, ਚੰਡੀਗੜ੍ਹ ਚੁਰਾਸੀ ਕਿਲੋਮੀਟਰ। ਸਕਾਰਪੀਓ ਕਾਲੇ ਰੰਗ ਦੀ। ਹਰ ਮੈਦਾਨ ਫਤਿਹ ਲਿਖਿਆ ਤਾਂ ਬਾਈ ਨੇ ਬਹੁਤ ਸੋਹਣਾ। ਵਾਹਿਗੁਰੂ ਸਾਹਿਬ ਨੂੰ ਫਤਿਹ ਫਤਿਹ ਕਰਾਉਣ ਜੀ। ਹੁਣ ਪਹੁੰਚ ਗਏ ਜੀ ਕੁਹਾੜੇ। ਆ ਅੱਗੇ ਆ ਗਿਆ ਕੁਹਾੜਾ।
ਕੁਹਾੜੇ ਪਹੁੰਚ ਗਏ ਜੀ। ਇੱਥੇ ਲੱਗੀ ਭੁੱਖ, ਖਾਈਏ ਪੈਟੀਸ ਪੇਸਟੀ। ਬੜੀ ਸ਼ਾਨਦਾਰ ਇੱਥੇ ਦੁਕਾਨ ਹੈ ਜੀ ਸਾਡੀ, ਬਹੁਤ ਸੋਹਣੇ ਕੇਕ, ਪੇਸਟੀ ਦੇਖੋ ਜੀ। ਹੁਣ ਅਸੀਂ ਪਹੁੰਚਣ ਲੱਗੇ ਹਾਂ ਕੂਮ ਕਲਾਂ, ਗਿੱਪੀ ਗਰੇਵਾਲ ਦਾ ਪਿੰਡ। ਝੋਨਾ ਦੇਖੋ ਇੱਥੇ ਲੱਗਾ, ਬਹੁਤ ਸੋਹਣਾ। ਇੱਕ ਦਰਖਤ ਆਣਾ ਬਹੁਤ ਸੰਘਣਾ, ਬੜਾ ਘੈਂਟ ਲੱਗਦਾ, ਉਹ ਵੀ ਸਾਨੂੰ ਦਿਖਾਣੇ ਤੁਹਾਨੂੰ। ਆਹ ਦੇਖੋ, ਬਹੁਤ ਸੰਘਣਾ ਜਿਹਾ ਦਰਖਤ ਆ, ਬਕਈਆਂ। ਆਹ ਦੇਖੋ। ਹੁਣ ਕੂਮ ਕਲਾਂ, ਗਿੱਪੀ ਗਰੇਵਾਲ ਦਾ ਪਿੰਡ, ਗੁਰਦੁਆਰਾ ਇੱਥੇ ਬਹੁਤ ਸੋਹਣਾ, ਇੱਥੇ ਦਿਖਾਉਂਦੇ ਤੁਹਾਨੂੰ। ਉਹ ਦੇਖੋ, ਬਹੁਤ ਭਾਰਾ ਗੁਰਦੁਆਰਾ ਇੱਥੇ। ਇੱਥੇ ਸਾਨੂੰ ਦਸ ਕੁ ਮਿੰਟ ਕੰਮ ਸੀਗਾ, ਕੰਮ ਲਿਆ ਕਰ। ਹੁਣ ਇੱਥੋਂ ਨਿਕਲਣ ਲੱਗੇ ਹਾਂ ਅਸੀਂ ਖਮਾਣੋ, ਫੇਰ ਜਾਵਾਂਗੇ ਮੋਰਿੰਡੇ, ਫੇਰ ਦੱਸਦੇ ਤੁਹਾਨੂੰ ਅੱਗੇ ਦਾ। ਤੇ ਲਿਖਿਆ ਤਾਂ ਬਾਈ ਨੇ ਬਹੁਤ ਸੋਹਣਾ। ਵਾਹਿਗੁਰੂ ਸਾਹਿਬ ਨੂੰ ਫਤਿਹ ਫਤਿਹ ਕਰਾਉਣ ਜੀ। ਹੁਣ ਪਹੁੰਚ ਗਏ ਜੀ ਕੁਹਾੜੇ, ਅੱਗੇ ਆ ਗਿਆ ਕੁਹਾੜਾ। ਹੁਣ ਆਪਾਂ ਅਸੀਂ ਆ ਗਏ ਆਪਣੇ ਚੌਥੇ ਟਿਕਾਣੇ ਤੇ, ਖਮਾਣੋ। ਖਮਾਣੋ ਸ਼ਹਿਰ ਆ ਗਏ ਜੀ। ਹੁਣ ਇੱਥੇ ਕੰਮ ਰਹਿ ਗਿਆ ਥੋੜਾ ਜੀ, ਫੇਰ ਕਰਾਂਗੇ ਵਾਪਸੀ। ਆ ਜਾ ਰਹੇ ਹਾਂ ਆਪਣੇ ਅੱਡੇ ਤੇ। ਸਤਨਾਮ ਹਸਪਤਾਲ, ਖਮਾਣੋ ਸ਼ਹਿਰ ਕਲੋਨੀ ਨਜ਼ਦੀਕ ਬੱਸ ਸਟੈਂਡ। ਖਮਾਣੋ ਸ਼ਹਿਰ ਕਲੋਨੀ ਨਜ਼ਦੀਕ ਬੱਸ ਸਟੈਂਡ ਖਮਾਣੋ। ਖਮਾਣੋ ਆ ਗਏ ਜੀ। Burn gym. ਲਓ ਜੀ, ਅੱਜ ਦਾ ਦਿਨ ਹੋ ਗਿਆ ਖਤਮ। ਸ਼ੁਕਰ ਆ ਮਹਾਰਾਜ ਤੁਹਾਡਾ, ਬਹੁਤ ਸੋਹਣਾ ਰਿਹਾ ਦਿਨ ਜੀ। ਵਾਹਿਗੁਰੂ ਸ਼ੁਕਰ ਆ ਮਹਾਰਾਜ, ਸਰਬੱਤ ਦਾ ਭਲਾ ਕਰੋ ਵਾਹਿਗੁਰੂ, ਸਰਬੱਤ ਦਾ ਭਲਾ ਕਰੋ। ਤੁਹਾਨੂੰ ਜੇ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਸਾਡਾ। ਆਸ ਕਰਦੇ ਹਾਂ ਚੀਜ਼ਾਂ ਤਾਂ ਵਧੀਆ ਹੀ ਪਾਈ ਦੀਆਂ ਜੀ, ਤੁਹਾਨੂੰ ਵਧੀਆ ਲੱਗਣ। ਬਾਕੀ ਤੁਸੀਂ ਦੱਸਣਾ ਭੈਣਾਂ ਭਰਾਵਾਂ ਨੇ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।